ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਸਪੁਰ ਜ਼ਿਲ੍ਹੇ ਦਾ ਸ਼ਹਿਰ ਬਟਾਲਾ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਅਸਥਾਨ ਕਰਕੇ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਦੋ ਪੁੱਤਰਾਂ baba shri chand ji ਤੇ ਬਾਬਾ ਲਖਮੀ ਦਾਸ ਜੀ ਨੇ ਜਨਮ ਲਿਆ। ਬਾਬਾ ਲਖਮੀ ਦਾਸ ਜੀ ਬਾਰੇ ਇਤਿਹਾਸ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ। ਉਦਾਸੀਨ ਮੱਤ ਦੇ ਮੋਢੀ baba shri chand ji ਦੇ ਅਸਥਾਨ 'ਤੇ ਸ਼ਰਧਾਲੂ ਪੂਰੇ ਭਾਰਤ ਵਿੱਚ ਮਿਲਦੇ ਹਨ। ਬਟਾਲਾ ਤਹਿਸੀਲ 'ਚ ਪੈਂਦੇ ਪਿੰਡ ਨਾਨਕ ਚੱਕ ਦਾ ਨਾਂ baba shri chand ji ਦੇ ਤਪ ਅਸਥਾਨ ਹੋਣ ਕਰਕੇ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਪਿੰਡ ਨਾਨਕ ਚੱਕ ਦੇ ਇਤਿਹਾਸ ਬਾਰੇ ਜਾਣਕਾਰੀ ਅਨੁਸਾਰ ਬਾਦਸ਼ਾਹ ਜਹਾਂਗੀਰ ਨੇ ਆਪਣੇ ਮੁਰਸ਼ਿਦ ਮੀਆਂ ਮੀਰ ਨੂੰ ਪੁੱਛਿਆ ਕਿ ਜਿਸ ਤਰ੍ਹਾਂ ਮੈਂ ਇਸ ਸਮੇਂ ਸਾਰੇ ਬਾਦਸ਼ਾਹਾਂ ਦਾ ਬਾਦਸ਼ਾਹ ਹਾਂ, ਕੀ ਤੁਹਾਡਾ ਵੀ ਕੋਈ ਪੀਰਾਂ ਦਾ ਪੀਰ ਹੈ? ਤਾਂ ਮੀਆਂ ਮੀਰ ਜੀ ਨੇ ਕਿਹਾ ਕਿ ਇਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ baba shri chand ji ਸਾਡੇ ਪੀਰਾਂ ਦੇ ਪੀਰ ਤੇ ਅੱਲਾ ਦਾ ਰੂਪ ਹਨ, ਜੋ ਕਿ ਇਸ ਸਮੇਂ ਨਾਨਕ ਚੱਕ ਵਿੱਚ ਹਨ। ਬਾਦਸ਼ਾਹ ਨੇ ਮਿਲਣ ਦੀ ਚਾਹਤ ਕੀਤੀ ਤੇ ਹਾਥੀ ਦੀ ਸ਼ਾਹੀ ਸਵਾਰੀ ਨਾਨਕ ਚੱਕ baba shri chand ji ਕੋਲ ਲਾਹੌਰ ਆਉਣ ਲਈ ਭੇਜੀ। baba shri chand ji ਨੇ ਕਿਹਾ ਕਿ ਸਾਡੀ ਲੋਈ ਹਾਥੀ ਉੱਪਰ ਰੱਖੋ, ਅਸੀਂ ਆਉਂਦੇ ਹਾਂ। ਲੋਈ ਹਾਥੀ ਉੱਪਰ ਰੱਖੀ ਤਾਂ ਹਾਥੀ ਜ਼ਮੀਨ ਵਿੱਚ ਧਸ ਗਿਆ ਤੇ ਚੀਕਾਂ ਮਾਰਨ ਲੱਗ ਪਿਆ। baba shri chand ji ਨੇ ਕਿਹਾ ਕਿ ਹਾਥੀ ਤਾਂ ਸਾਡੀ ਲੋਈ ਦਾ ਭਾਰ ਨਹੀਂ ਚੱਕ ਸਕਿਆ, ਸੋ ਤੁਸੀਂ ਜਾਓ, ਅਸੀਂ ਆਪੇ ਦਰਸ਼ਨ ਦਿਆਂਗੇ। ਬਾਬਾ ਜੀ ਆਕਾਸ਼ ਮਾਰਗ ਰਾਹੀਂ ਲਾਹੌਰ ਜਹਾਂਗੀਰ ਦੇ ਦਰਬਾਰ ਪਹੁੰਚ ਗਏ। ਜਹਾਂਗੀਰ ਦਾ ਪੁੱਤਰ ਕੋਠੇ ਤੋਂ ਡਿੱਗ ਕੇ ਮਰ ਗਿਆ। ਜਹਾਂਗੀਰ ਨੇ ਬਾਬਾ ਜੀ ਅੱਗੇ ਤਰਲਾ ਕੀਤਾ ਤਾਂ ਬਾਬਾ ਜੀ ਨੇ ਆਪਣੇ ਕੋਲੋਂ ਜਲ ਛਿੜਕ ਕੇ ਜਿੰਦਾ ਕਰ ਦਿੱਤਾ ਤੇ ਆਪ ਅਲੋਪ ਹੋ ਗਏ। ਬਾਦਸ਼ਾਹ ਰਾਣੀਆਂ ਸਮੇਤ ਹੀਰੇ ਜਵਾਹਰਾਤ ਲੈ ਕੇ ਬਾਬਾ ਜੀ ਕੋਲ ਨਾਨਕ ਚੱਕ ਵਿੱਚ ਆਪ ਆਏ, ਪਰ ਬਾਬਾ ਜੀ ਨੇ ਕੁਝ ਵੀ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਬਾਦਸ਼ਾਹ ਜਹਾਂਗੀਰ ਨੇ 700 ਵਿੱਘੇ ਜ਼ਮੀਨ ਬਾਬਾ ਸ਼੍ਰੀ ਚੰਦ ਪਰਗਨਾ ਦੇ ਨਾਂ 'ਤੇ ਬਾਬਾ ਜੀ ਨੂੰ ਦੇ ਦਿੱਤੀ, ਜੋ ਬਾਅਦ ਵਿੱਚ baba shri chand ji ਨੇ ਬਾਬਾ ਧਰਮ ਚੰਦ ਜੀ ਦੇ ਗਊਆਂ ਚਾਰਨ ਲਈ ਦੇ ਦਿੱਤੀ। ਹਿਮਾਲਿਆ ਪਰਬਤ ਦੀਆਂ ਉੱਚੀਆਂ ਉੱਚੀਆਂ ਚੋਟੀਆਂ 'ਤੇ ਬਾਬਾ ਗੋਰਖਨਾਥ ਦੇ 84 ਚੇਲਿਆਂ ਨੇ ਜਦ baba shri chand ji ਦੀ ਮਹਿਮਾ ਸੁਣੀ ਤਾਂ ਹੰਕਾਰ ਵਿੱਚ ਆ ਕੇ ਕਿਹਾ ਕਿ ਅਸੀਂ ਘੋਰ ਤਪੱਸਿਆ ਕੀਤੀ ਹੈ, ਸਾਡੇ ਤੋਂ ਵੱਧ ਕਰਨੀ ਵਾਲਾ ਕੌਣ ਹੈ? ਇਹ ਦੇਖਣ ਲਈ ਉਹ ਆਕਾਸ਼ ਮਾਰਗ ਰਾਹੀਂ ਨਾਨਕ ਚੱਕ ਆ ਪਹੁੰਚੇ, ਜਿੱਥੇ baba shri chand ji ਪ੍ਰਭੂ ਭਗਤੀ ਵਿੱਚ ਲੀਨ ਸਨ। ਉਹਨਾਂ ਨੇ ਬਾਬਾ ਜੀ ਨਾਲ ਬਚਨ ਕੀਤੇ ਤੇ ਭੋਜਨ ਲਈ ਬੇਨਤੀ ਕੀਤੀ। ਬਾਬਾ ਜੀ ਨੇ ਭਾਈ ਕਮਲੀਆ ਜੀ ਨੂੰ ਨਾਲ ਦੇ ਪਿੰਡ ਕਾਦਰਾਬਾਦ ਵਿੱਚ ਭਿੱਖਿਆ ਮੰਗਣ ਲਈ ਭੇਜਿਆ। ਸਿੱਧਾਂ ਨੇ ਕਰਾਮਾਤ ਨਾਲ ਪਿੰਡ ਵਾਸੀਆਂ ਦੇ ਮਨ ਬਦਲ ਦਿੱਤੇ ਤੇ ਕਿਸੇ ਘਰੋਂ ਕੁਝ ਵੀ ਭਿੱਖਿਆ ਨਹੀਂ ਮਿਲੀ। ਦੁਖੀ ਹੋ ਕੇ ਭਾਈ ਕਮਲੀਆ ਜੀ ਨੇ ਸਰਾਪ ਦੇ ਦਿੱਤਾ ਕਿ ਪਿੰਡ ਥੇਹ ਹੋ ਜਾਵੇ। ਭਾਈ ਕਮਲੀਆ ਜੀ ਨੇ ਆ ਕੇ ਸਾਰੀ ਗੱਲ ਬਾਬਾ ਜੀ ਨੂੰ ਸੁਣਾਈ। ਬਾਬਾ ਜੀ ਨੇ ਕਿਹਾ ਕਿ ਕਸੂਰ ਸਿੱਧਾਂ ਦਾ ਹੈ, ਪਿੰਡ ਵਾਸੀਆਂ ਦਾ ਨਹੀਂ, ਪਰ ਤੁਹਾਡਾ ਬਚਨ ਖਾਲੀ ਨਹੀਂ ਜਾਵੇਗਾ। ਪਿੰਡ ਵਾਸੀਆਂ ਨੂੰ ਹੋਕਾ ਦੇ ਦਿਓ ਕਿ ਪਿੰਡ ਖਾਲੀ ਕਰ ਦਿਓ, ਕਿਉਂਕਿ ਕੁਝ ਕੁ ਸਮੇਂ 'ਚ ਪਿੰਡ ਥੇਹ ਹੋ ਜਾਵੇਗਾ। ਇਹ ਸਾਰਾ ਕੌਤਕ ਦੇਖ ਕੇ ਸਿੱਧ ਸ਼ਰਮਿੰਦੇ ਹੋ ਗਏ ਤੇ baba shri chand ji ਪਾਸੋਂ ਮਾਫੀ ਮੰਗੀ ਤੇ ਸਿੱਧ ਹੰਕਾਰ ਤਿਆਗ ਕੇ ਵਾਪਸ ਹਿਮਾਲਿਆ ਚਲੇ ਗਏ। ਵੇਖਦਿਆਂ ਵੇਖਦਿਆਂ ਕਾਦਰਾਬਾਦ ਥੇਹ ਹੋ ਗਿਆ। ਪਿੰਡ ਵਾਸੀਆਂ ਨੇ ਬਾਬਾ ਜੀ ਕੋਲੋਂ ਮਾਫੀ ਮੰਗੀ ਤਾਂ ਬਾਬਾ ਜੀ ਨੇ ਕਿਹਾ ਕਿ ਜਦ ਇਸ ਬੋਹੜ ਦੀਆਂ ਜੜ੍ਹਾਂ ਥੇਹ ਤੱਕ ਪਹੁੰਚਣਗੀਆਂ ਤਾਂ ਇਹ ਪਿੰਡ ਵਸੇਗਾ। ਬਾਬਾ ਜੀ ਦੇ ਵਰ ਸਦਕਾ ਤਪ ਅਸਥਾਨ ਨਾਨਕ ਚੱਕ ਤੋਂ 1 ਕਿਲੋਮੀਟਰ ਦੀ ਦੂਰੀ ਤੇ ਜਦੋਂ ਬੋਹੜ ਦੀਆਂ ਜੜ੍ਹਾਂ ਪਹੁੰਚੀਆਂ ਤਾਂ ਇਹ ਪਿੰਡ ਕਾਦਰਾਬਾਦ ਫਿਰ ਤੋਂ ਆਬਾਦ ਹੋ ਗਿਆ। ਇੱਥੇ ਹੀ baba shri chand ji ਨੇ ਸਿੱਧ ਗੋਸ਼ਟ ਸਮੇਂ ਆਪਣੀ ਪਵਿੱਤਰ ਬਾਣੀ ਮਾਤਰਾ ਸ਼ਾਸਤਰ ਦਾ ਉਚਾਰਨ ਕੀਤਾ। ਇਸ ਪਵਿੱਤਰ ਅਸਥਾਨ ਤੇ ਪੁਰਾਤਨ ਮੰਦਰ ਬਣਿਆ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਇੱਕ ਦੋ ਦਿਨ ਬਾਅਦ baba shri chand ji ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਦੇਸ਼ ਵਿਦੇਸ਼ ਤੋਂ ਸਾਧੂ ਸੰਤ ਇੱਥੇ ਪਹੁੰਚਦੇ ਹਨ। ਹਵਨ ਜੱਗ ਹੁੰਦੇ ਹਨ ਤੇ ਬਾਬਾ ਜੀ ਦੀ ਆਰਤੀ ਗਾਈ ਜਾਂਦੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਸਥਾਨ ਤੇ ਅਥਾਹ ਵਿਸ਼ਵਾਸ ਹੈ। ਸ਼ਰਧਾਲੂ ਹਵਨ ਕੁੰਡ 'ਚੋਂ ਰਾਖ ਲੈ ਕੇ ਜਾਂਦੇ ਹਨ, ਜੋ ਦੁੱਖਾਂ ਤੇ ਰੋਗਾਂ ਦਾ ਨਾਸ਼ ਕਰਦੀ ਹੈ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਤੇ ਵੀਡੀਓ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।